ਕਾਲਾ ਕਾਰਨਾਮਾ ਨੰਬਰ ਇੱਕ। ਉੱਨੀ ਸੌ ਅਠੱਤਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ। ਅਕਾਲੀਆਂ ਦੀ ਇਸ ਸਰਕਾਰ ਨੇ ਨਕਲੀ ਨਿਰੰਕਾਰੀਆਂ ਨੂੰ ਖਾਲਸੇ ਦੇ ਸਾਜਨਾ ਦਿਹਾੜੇ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਵਿੱਚ ਸਮਾਗਮ ਕਰਨ ਦੀ ਇਜਾਜ਼ਤ ਦਿੱਤੀ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਤੇ ਹੋਰ ਸਿੱਖ ਜਥੇਬੰਦੀਆਂ ਦੇ ਵਿਰੋਧ ਕਰਨ ਤੇ ਵੀ ਪ੍ਰੋਗਰਾਮ ਨਹੀਂ ਰੋਕਿਆ ਗਿਆ। ਜਥੇਦਾਰ ਫੌਜਾ ਸਿੰਘ ਦੀ ਅਗਵਾਈ ਵਿੱਚ ਇਸ ਮਾਰਚ ਨੂੰ ਸ਼ਾਂਤਮਈ ਤਰੀਕੇ ਨਾਲ ਰੋਕਣ ਗਏ ਸਿੰਘਾਂ ਨੂੰ ਗੋਲੀਆਂ ਨਾਲ ਵਿੰਨ੍ਹ ਸੁੱਟਿਆ। ਤੇਰਾਂ ਸਿੰਘ ਸ਼ਹੀਦ ਕਰ ਦਿੱਤੇ ਗਏ ਤੇ ਸੈਂਕੜੇ ਹੀ ਜ਼ਖਮੀ ਕਰ ਦਿੱਤੇ। ਨਕਲੀ ਨਿਰੰਕਾਰੀ ਗੁਰਬਚਨੇ ਨੂੰ ਬਚਾਉਣ ਲਈ ਅਕਾਲੀ ਲੀਡਰ ਜੀਵਨ ਸਿੰਘ ਉਮਰਾ ਨੰਗਲ ਆਪਣੀ ਕਾਰ ਵਿੱਚ ਬਿਠਾ ਕੇ ਉਸ ਨੂੰ ਖੁਦ ਪੰਜਾਬ ਤੋਂ ਬਾਹਰ ਛੱਡ ਕੇ ਆਇਆ। ਜੀਵਨ ਸਿੰਘ ਉਮਰਾ ਨੰਗਲ ਉਸੇ ਪਰਮਰਾਜ ਸਿੰਘ ਉਮਰਾ ਨੰਗਲ ਦਾ ਦਾਦਾ ਹੈ, ਜਿਸ ਨੇ ਪੰਜਾਬ ਪੁਲਿਸ ਦੇ ਵਿੱਚ ਵੱਡੇ ਅਹੁਦਿਆਂ ਤੇ ਰਹਿੰਦੇ ਹੋਏ ਪੰਜਾਬੀਆਂ ਤੇ ਅਨੇਕਾਂ ਜ਼ੁਲਮ ਕੀਤੇ ਅਤੇ ਬਰਗਾੜੀ ਕਾਂਡ ਦੇ ਵਿੱਚ ਇਸ ਵਕਤ ਪਰਮਰਾਜ ਸਿੰਘ ਉਮਰਾ ਨੰਗਲ ਮੁਅੱਤਲ ਹੈ। ਪ੍ਰਕਾਸ਼ ਸਿੰਘ ਬਾਦਲ ਦਾ ਕਾਲਾ ਕਾਰਨਾਮਾ ਨੰਬਰ ਦੋ। ਉੱਨੀ ਸੌ ਚੁਰਾਸੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਾਥ ਦੇਣ ਦੀ ਬਜਾਏ ਪ੍ਰਕਾਸ਼ ਸਿੰਘ ਬਾਦਲ ਨੇ ਮੌਕੇ ਦੀ ਹਕੂਮਤ ਦਾ ਸਾਥ ਦੇ ਕੇ ਆਪਣੇ ਅਤੇ ਆਪਣੇ ਪਰਿਵਾਰ ਦੀਆਂ ਕੁਰਸੀਆਂ ਪੱਕੀਆਂ ਕੀਤੀਆਂ। ਕਾਲਾ ਕਾਰਨਾਮਾ ਨੰਬਰ ਤਿੰਨ। ਉੱਨੀ ਸੌ ਸਤਾਨਵੇਂ ਵਿੱਚ ਪੰਜਾਬ 'ਚ ਸਰਕਾਰ ਬਣਾਉਣ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਚੋਣ ਮਨੋਰਥ ਪੱਤਰ ਵਿੱਚ ਦਾਅਵਾ ਕੀਤਾ ਕਿ ਸਾਡੀ ਸਰਕਾਰ ਆਉਣ ਤੇ ਸਿੱਖ ਨੌਜਵਾਨਾਂ ਦੇ ਕਾਤਲ ਪੁਲਿਸ ਅਫਸਰਾਂ ਨੂੰ ਲੱਭ ਕੇ ਸਜ਼ਾਵਾਂ ਦਿੱਤੀਆਂ ਜਾਣਗੀਆਂ, ਪਰ ਉੱਨੀ ਸੌ ਸਤਾਨਵੇਂ ਵਿੱਚ ਸਰਕਾਰ ਆਉਣ ਤੇ ਉਹਨਾਂ ਨੇ ਕਾਤਲ ਅਫਸਰਾਂ ਨੂੰ ਹੀ ਉੱਚੇ ਅਹੁਦੇ ਤੇ ਰੁਤਬੇ ਦਿੱਤੇ ਤੇ ਸਿੱਖ ਕੌਮ ਨੂੰ ਭੁਲਾ ਦਿੱਤਾ। ਕਾਲਾ ਕਾਰਨਾਮਾ ਨੰਬਰ ਚਾਰ। ਦੋ ਹਜ਼ਾਰ ਸੱਤ ਵਿੱਚ ਬਾਦਲ ਦੀ ਸਰਕਾਰ ਵੇਲੇ ਅਖੌਤੀ ਸਾਧ ਝੂਠੇ ਸੌਦੇ ਵਾਲੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਪਾ ਕੇ ਗੁਰੂ ਸਾਹਿਬ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਪੰਜਾਬ ਵਿੱਚ ਸਿੱਖਾਂ ਨੇ ਵੱਡਾ ਵਿਰੋਧ ਕੀਤਾ। ਬਾਦਲ ਦੀ ਪੁਲਿਸ ਨੇ ਕਈ ਥਾਵਾਂ ਉੱਤੇ ਨਿਹੱਥੇ ਸਿੱਖਾਂ ਤੇ ਗੋਲੀਆਂ ਚਲਾਈਆਂ ਅਤੇ ਭਾਈ ਰੇਸ਼ਮ ਸਿੰਘ ਸਮੇਤ ਕਈ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਬਾਦਲ ਵੱਲੋਂ ਪੂਰੇ ਤਰੀਕੇ ਨਾਲ ਉਸ ਵੇਲੇ ਸੌਦੇ ਸਾਧ ਨੂੰ ਸਿਰਫ ਇਸੇ ਕਰਕੇ ਬਚਾਇਆ ਗਿਆ ਕਿ ਸਿੱਖ ਭਾਵੇਂ ਢੱਠੇ ਖੂਹ ਵਿੱਚ ਜਾਣ, ਪਰ ਸਾਧ ਦੀਆਂ ਵੋਟਾਂ ਪੱਕੀਆਂ ਰਹਿਣੀਆਂ ਚਾਹੀਦੀਆਂ ਨੇ। ਗੱਲ ਇੱਥੇ ਹੀ ਨਹੀਂ ਰੁਕੀ। ਕਾਲੇ ਕਾਰਨਾਮੇ ਪੰਜਵੇਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌਂ ਦੇ ਵਿੱਚ ਨੂਰ ਮਹਿਲ ਦੇ ਅੰਦਰ ਸਿੱਖ ਕੌਮ ਨੂੰ ਵੰਗਾਰਨ ਵਾਲੇ ਪਖੰਡੀ ਸਾਧ ਆਸ਼ੂਤੋਸ਼ ਦੇ ਸਮਾਗਮ ਦਾ ਲੁਧਿਆਣੇ ਵਿੱਚ ਵਿਰੋਧ ਕਰ ਰਹੇ ਸ਼ਾਂਤਮਈ ਸਿੱਖਾਂ ਉੱਤੇ ਗੋਲੀਆਂ ਚਲਾਈਆਂ ਗਈਆਂ, ਸੈਂਕੜੇ ਸਿੱਖ ਜ਼ਖਮੀ ਕੀਤੇ ਤੇ ਭਾਈ ਦਰਸ਼ਨ ਸਿੰਘ ਨੂੰ ਬਾਦਲ ਦੀ ਪੁਲਿਸ ਨੇ ਮੌਕੇ ਤੇ ਹੀ ਗੋਲੀਆਂ ਨਾਲ ਭੁੰਨ ਦਿੱਤਾ।
ਕਾਲਾ ਕਾਰਨਾਮਾ ਨੰਬਰ ਛੇ, ਦੋ ਹਜ਼ਾਰ ਬਾਰਾਂ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਵਿਰੋਧ ਵਿੱਚ ਥਾਂ-ਥਾਂ ਤੇ ਕੀਤੇ ਜਾ ਰਹੇ ਸ਼ਾਂਤਮਈ ਰੋਸ ਮੁਜ਼ਾਹਰਿਆਂ ਮੌਕੇ ਬਾਦਲ ਦੇ ਹੁਕਮ ਤੇ ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਸ਼ਿਵ ਸੈਨਾ ਨੂੰ ਖੁਸ਼ ਕਰਨ ਦੇ ਲਈ ਗੁਰਦਾਸਪੁਰ ਦੇ ਵਿੱਚ ਅਠਾਰਾਂ ਸਾਲਾਂ ਦੇ ਸਿੱਖ ਨੌਜਵਾਨ ਸਰਦਾਰ ਜਸਪਾਲ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਕਾਲਾ ਕਾਰਨਾਮਾ ਨੰਬਰ ਸੱਤ, ਦੋ ਹਜ਼ਾਰ ਪੰਦਰਾਂ ਦੇ ਜੂਨ ਮਹੀਨੇ ਵਿੱਚ ਸੌਦੇ ਸਾਧ ਦੀ ਫਿਲਮ ਨੂੰ ਰਿਲੀਜ਼ ਕਰਨ ਦੇ ਲਈ ਬਾਦਲ ਨੇ ਪੂਰਾ ਸਹਿਯੋਗ ਦਿੱਤਾ। ਉਸਦੇ ਚੇਲਿਆਂ ਨੇ ਬਾਦਲ ਸਰਕਾਰ ਦੀ ਸ਼ਹਿ ਨਾਲ ਬੁਰਜ ਜਵਾਹਰ ਸਿੰਘ ਵਾਲਾ ਤੋਂ ਜੂਨ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੋਰੀ ਕੀਤਾ। ਜੂਨ ਤੋਂ ਲੈ ਕੇ ਜੁਲਾਈ, ਅਗਸਤ, ਸਤੰਬਰ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਭਾਲ ਕਰਨ ਲਈ ਬਾਦਲ ਤੇ ਬਾਦਲ ਦੀ ਪੁਲਿਸ ਨੇ ਕੁਝ ਨਾ ਕੀਤਾ। ਸਗੋਂ ਸਤੰਬਰ ਵਿੱਚ ਪ੍ਰਕਾਸ਼ ਚੰਦ ਬਾਦਲ ਨੇ ਆਪਣੇ ਜਥੇਦਾਰ ਗੁਰਬਚਨ ਸਿੰਘ, ਗਿਆਨੀ ਮੱਲ ਸਿੰਘ ਅਤੇ ਗੁਰਮੁਖ ਸਿੰਘ ਦੇ ਕਹਿਣ ਦੇ ਮੁਤਾਬਿਕ ਚੰਡੀਗੜ੍ਹ ਵਾਲੀ ਕੋਠੀ ਵਿੱਚ ਜਥੇਦਾਰਾਂ ਨੂੰ ਤਲਬ ਕਰਕੇ ਅਖੌਤੀ ਸਾਧ ਝੂਠੇ ਸੌਦੇ ਵਾਲੇ ਨੂੰ ਮਾਫ ਕਰਨ ਦਾ ਹੁਕਮਨਾਮਾ ਜਾਰੀ ਕਰਨ ਨੂੰ ਕਿਹਾ ਤੇ ਜਥੇਦਾਰਾਂ ਨੇ ਵੀ ਬਾਦਲ ਦੀ ਹਾਂ ਵਿੱਚ ਹਾਂ ਮਿਲਾਉਂਦਿਆਂ ਹੁਕਮਨਾਮਾ ਜਾਰੀ ਕਰ ਦਿੱਤਾ। ਪੰਥ ਨੇ ਵਿਰੋਧ ਕੀਤਾ ਤਾਂ ਉਸ ਵਕਤ ਦਿੱਲੀ ਕਮੇਟੀ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰਾਂ ਦੇ ਸਟੈਂਡ ਨੂੰ ਜਾਇਜ਼ ਠਹਿਰਾਉਂਦਿਆਂ ਨੱਬੇ ਲੱਖ ਦੇ ਇਸ਼ਤਿਹਾਰ ਵੱਖ-ਵੱਖ ਅਖਬਾਰਾਂ ਵਿੱਚ ਗੁਰੂ ਦੀ ਗੋਲਕ ਵਿੱਚੋਂ ਛਾਪੇ। ਇਸੇ ਸ਼ਹਿ ਉੱਤੇ ਹੀ ਝੂਠੇ ਸੌਦੇ ਵਾਲਿਆਂ ਨੇ ਅਕਤੂਬਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਘੋਰ ਬੇਅਦਬੀ ਪਿੰਡ ਬਰਗਾੜੀ ਵਿੱਚ ਕੀਤੀ। ਐਨਾ ਹੀ ਨਹੀਂ, ਪੰਜਾਬ ਦੀਆਂ ਵੱਖੋ ਵੱਖਰੀਆਂ ਥਾਵਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਰੂੜੀਆਂ ਉੱਤੇ ਖਿਲਾਰ ਦਿੱਤੇ ਗਏ। ਸਿੱਖ ਸ਼ਾਂਤਮਈ ਬਹਿ ਕੇ ਵਿਰੋਧ ਕਰਨ ਲੱਗੇ ਤਾਂ ਨਿਹੱਥੇ ਸਿੱਖਾਂ ਉੱਤੇ ਬਾਦਲ ਦੇ ਹੁਕਮਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਸੈਂਕੜੇ ਸਿੱਖ ਜ਼ਖਮੀ ਹੋਏ ਤੇ ਦੋ ਸਿੱਖ ਭਾਈ ਗੁਰਜੀਤ ਸਿੰਘ ਤੇ ਭਾਈ ਕ੍ਰਿਸ਼ਨ ਸਿੰਘ ਸ਼ਹੀਦ ਕਰ ਦਿੱਤੇ ਗਏ, ਭੁੰਨ ਦਿੱਤੇ ਗਏ, ਸਿਰਫ ਇਸੇ ਕਰਕੇ ਕਿ ਉਹ ਸ਼ਾਂਤਮਈ ਰਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਲੱਭਣ ਦੇ ਲਈ ਪੁਲਿਸ ਉੱਤੇ ਦਬਾਅ ਬਣਾ ਰਹੇ ਸੀ। ਹਾਲਾਂਕਿ ਮੌਕੇ ਤੋਂ ਡਰਦਿਆਂ ਬਾਦਲ ਨੇ ਜਥੇਦਾਰਾਂ ਦੇ ਜ਼ਰੀਏ ਹੁਕਮਨਾਮਾ ਵਾਪਸ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਤੀਰ ਕਮਾਨ ਵਿੱਚੋਂ ਨਿਕਲ ਚੁੱਕਿਆ ਸੀ। ਕਾਲਾ ਕਾਰਨਾਮਾ ਨੰਬਰ ਅੱਠ, ਪ੍ਰਕਾਸ਼ ਸਿੰਘ ਬਾਦਲ ਨੇ ਸਿੱਖ ਨੌਜਵਾਨਾਂ ਦਾ ਘਾਣ ਕਰਨ ਵਾਲੇ ਪੁਲਿਸ ਅਫਸਰਾਂ ਸੁਮੇਧ ਸੈਣੀ ਅਤੇ ਇਜ਼ਹਾਰ ਆਲਮ ਨੂੰ ਪੰਜਾਬ ਦੇ ਵੱਡੇ ਅਹੁਦਿਆਂ ਤੇ ਬਿਠਾਇਆ। ਸੁਮੇਧ ਸੈਣੀ ਨੂੰ ਪੰਜਾਬ ਦਾ ਸਭ ਤੋਂ ਵੱਡਾ ਪੁਲਿਸ ਦਾ ਅਹੁਦਾ ਪੰਜਾਬ ਦਾ ਡੀਜੀਪੀ ਲਾਇਆ ਗਿਆ। ਇਜ਼ਹਾਰ ਆਲਮ ਨੂੰ ਅਕਾਲੀ ਦਲ ਦੇ ਵਿੱਚ ਵੱਡੇ ਅਹੁਦੇ ਦਿੱਤੇ ਗਏ।
ਪ੍ਰਕਾਸ਼ ਸਿੰਘ ਬਾਦਲ ਨੇ ਇੱਥੇ ਹੀ ਸਮਾਪਤੀ ਨਹੀਂ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਭ ਤੋਂ ਵੱਡੀ ਸ੍ਰੀ ਗੁਰੂ ਰਾਮਦਾਸ ਪ੍ਰੈਸ ਅੰਮ੍ਰਿਤਸਰ ਤੋਂ ਵੱਖ-ਵੱਖ ਸਿੱਖ ਵਿਰੋਧੀ ਡੇਰਿਆਂ ਦੇ ਵਿੱਚ ਭੇਜੇ ਗਏ ਜਾਂ ਫਿਰ ਵੇਚ ਦਿੱਤੇ ਗਏ। ਇਹਨਾਂ ਲਾਪਤਾ ਸਰੂਪਾਂ ਦਾ ਅੱਜ ਤੱਕ ਕੌਮ ਨੂੰ ਹਿਸਾਬ ਨਹੀਂ ਮਿਲਿਆ। ਸ਼ਾਂਤਮਈ ਰਹਿ ਕੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਸਿਰਫ ਹਿਸਾਬ ਮੰਗ ਰਹੇ ਸਨ ਕਿ ਸਰੂਪਾਂ ਬਾਰੇ ਦੱਸੋ, ਤਾਂ ਉਹਨਾਂ ਉੱਤੇ ਬਾਦਲਾਂ ਦੇ ਹੁਕਮ ਤੇ ਕਮੇਟੀ ਦੀ ਬੁਰਛਾ ਬ੍ਰਿਗੇਡ ਟਾਸਕ ਫੋਰਸ ਰਾਹੀਂ ਹਮਲਾ ਕੀਤਾ ਗਿਆ, ਅਨੇਕਾਂ ਸਿੱਖਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਸਿੱਖ ਕੌਮ ਹਾਲੇ ਤੱਕ ਲਾਪਤਾ ਪਾਵਨ ਸਰੂਪਾਂ ਬਾਰੇ ਸਵਾਲ ਪੁੱਛ ਰਹੀ ਹੈ, ਪਰ ਕਮੇਟੀ ਵੀ ਚੁੱਪ ਹੈ ਤੇ ਬਾਦਲ ਵੀ ਚੁੱਪ ਹੈ। ਪ੍ਰਕਾਸ਼ ਸਿੰਘ ਬਾਦਲ ਕੌਮ ਨੂੰ ਲੱਗੀ ਇੱਕ ਇਹੋ ਜਿਹੀ ਅਮਰਵੇਲ ਹੈ ਜਿਹੜੀ ਕੌਮ ਨੂੰ ਹਰ ਪਾਸਿਓਂ ਨੇਸਤੋ ਨਾਬੂਦ ਕਰ ਰਹੀ ਹੈ। ਇਸ ਕਰਕੇ ਸੁਚੇਤ ਹੋਵੋ, ਬਾਦਲ ਤੇ ਬਾਦਲ ਦੇ ਚਿਹਰਿਆਂ ਨੂੰ ਪਛਾਣੋ। ਦਿੱਲੀ ਵਿੱਚ ਮਨਜਿੰਦਰ ਸਿੰਘ ਸਿਰਸਾ ਮਖੌਟਾ ਭਾਵੇਂ ਸਿਰਸੇ ਦਾ ਪਾ ਕੇ ਬੈਠਾ ਹੈ, ਪਰ ਪਿੱਛੇ ਚਿਹਰਾ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦਾ ਹੈ, ਜਿਨ੍ਹਾਂ ਨੇ ਰੱਜ ਕੇ ਗੁਰੂ ਦੀਆਂ ਗੋਲਕਾਂ ਲੁੱਟੀਆਂ, ਖਾਧੀਆਂ ਤੇ ਕੌਮ ਦਾ ਘਾਣ ਕੀਤਾ। ਇਹਨਾਂ ਨੂੰ ਪਛਾਣੋ ਤੇ ਇਸ ਵਾਰ ਕਮੇਟੀ ਚੋਣਾਂ ਵਿੱਚ ਲੱਕ ਤੋੜਵੀਂ ਹਾਰ ਦਿਓ। ਜੇ ਅੱਜ ਵੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਵੇਲੇ ਵੀ ਨਾ ਜਾਗੇ ਤਾਂ ਕਦੋਂ ਜਾਗਾਂਗੇ ਤੇ ਗੁਰੂ ਨੂੰ ਕਿਹੜਾ ਮੂੰਹ ਦਿਖਾਵਾਂਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।